ਮੰਤਰੀ ਨਹੀਂ ਸੀਗੇ?
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ, ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ-ਬਾਰ, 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 ਬਾਰ-ਬਾਰ ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ, ਬਿਲਕੁਲ ਠੋਕ ਕੇ ਜਵਾਬ ਦੇਵਾਂਗੇ।
Thank you. Thank you, thank you, thank you.
ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ, ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ
ਮੰਤਰੀ ਜੀ ਬੈਠੋ।
ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਦੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਬੈਠੇ ਸੀਗੇ, ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਮੈਂ ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ, ਬਿਲਕੁਲ ਠੋਕ ਕੇ ਜਵਾਬ ਦੇਵਾਂਗੇ।
Thank you. Thank you, thank you, thank you.
ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਦੋ ਦਿਨ।
ਮੰਤਰੀ ਜੀ ਬੈਠੋ।
ਕੀ ਤੁਸੀਂ ਗੈਂਗਸਟਰ ਪੰਜਾਬ 'ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ 'ਚ? ਕਿਹਦੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂਟਰਨ, ਐਨੇ ਯੂਟਰਨ, ਐਨੇ ਯੂਟਰਨ ਜ਼ਿੰਦਗੀ ਦੀ ਦੇਖੀ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਬਾਰ-ਬਾਰ ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਮੈਂ ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ।
Thank you.
ਜਿੰਨੀਆਂ ਮਰਜ਼ੀ
Thank you.
Thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ
ਮੰਤਰੀ ਜੀ ਬੈਠੋ।
ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਦੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਬਾਰ-ਬਾਰ ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਮੈਂ ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ, ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ
ਮੰਤਰੀ ਜੀ ਬੈਠੋ।
ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਨੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ, ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨਿਆਂ ਮਰਜ਼ੀ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ
ਮੰਤਰੀ ਜੀ ਬੈਠੋ।
ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਨੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਦੋ ਦਿਨ।
ਮੰਤਰੀ ਜੀ, ਬੈਠੋ।
ਕੀ ਤੁਸੀਂ ਕੀ ਤੁਸੀਂ ਗੈਂਗਸਟਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਕੈਪਟਨ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ, ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂਟਰਨ, ਐਨੇ ਯੂਟਰਨ, ਐਨੇ ਯੂਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ partap singh bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਗੱਲ ਜਿਹੜੀ ਆ, ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਦੋ ਦਿਨ।
ਮੰਤਰੀ ਜੀ, ਬੈਠੋ।
ਕੀ ਤੁਸੀਂ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਦੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਬੈਠੇ ਸੀਗੇ? ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ Ansari ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, Ansari ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? Ansari ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਐਕਸ਼ਨ ਲਿਆ ਜਾਵੇ ਔਰ ਤੁਸੀਂ ਬੀਜੇਪੀ
ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ, ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ।